ਤੇਰੀ ਧੌਣ ਸੁਰਾਹੀ ਵਰਗੀ, ਤੇਰੀ ਧੌਣ, ਤੇਰੀ ਧੌਣ ਸੁਰਾਹੀ ਵਰਗੀ ਨੀ, ਬੁੱਲ੍ਹ ਤੇਰੇ ਫੁੱਲ ਪੱਤੀਆਂ, ਗੁੱਤਾਂ ਤੇਰੀਆਂ, ਤੇਰੀਆਂ ਨਾਗ ਦੀਆਂ ਬੱਚੀਆਂ ਨੀ, ਧੌਣ ਦੇ ਦੁਆਲੇ ਨੱਚੀਆਂ, ਗੱਲਾਂ ਸੱਚੀਆਂ, ਸੱਚੀਆਂ, ਸ਼ਰਾਬੀ ਜਿਹੀਆਂ ਅੱਖੀਆਂ ਨੀ, ਅੱਖੀਆਂ ਵੀ ਨੌ ਲੱਖੀਆਂ ਹੈ ਨਾ, ਹੈ ਨਾ। ਤੋਰ ਸ਼ੌਕੀਨਣ ਦੀ ਕੀ ਕਹਿਣਾ, ਤੋਰ ਸ਼ੌਕੀਨਣ ਦੀ ਕੀ ਕਹਿਣਾ। ਤੇਰੀ ਖਿੱਚ ਕੇ, ਖਿੱਚ ਕੇ ਸੋਹਣੀਏ ਫੋਟੋ ਨੀ, ਜੇਬ 'ਚ ਪਾਈ ਫਿਰਦਾ ਤੇਰਾ ਚੰਦਰਾ, ਚੰਦਰਾ ਯਾਰ ਮਰ ਜਾਣਾ ਨੀ, ਮੋਢੇ ਤੇ ਲਗਾਈ ਫਿਰਦਾ ਪੀ ਪੀ, ਪੀ ਪੀ। ਸੁਣ ਸਾਡੀ ਵੱਜਦੀ ਪਿਆਰ ਦੀ ਸੀਟੀ, ਸੁਣ ਸਾਡੀ ਵੱਜਦੀ ਪਿਆਰ ਦੀ ਸੀਟੀ ਨੀ, ਸੁਣ ਸਾਡੀ ਵੱਜਦੀ ਪਿਆਰ ਦੀ ਸੀਟੀ। ਤੇਰੀ ਚਾਲ ਫੌਜੀਆਂ ਵਰਗੀ, ਤੇਰੀ ਚਾਲ, ਤੇਰੀ ਚਾਲ ਫੌਜੀਆਂ ਵਰਗੀ ਨੀ, ਹਿਰਨੀ ਦੀ ਅੱਖ ਵਾਲੀਏ ਤੇਰਾ ਡੰਗਣਾ, ਤੇਰਾ ਡੰਗਣਾ ਬਿੱਛੂ ਦੇ ਡੰਗ ਵਰਗਾ ਨੀ, ਮੁੰਡਿਆਂ ਨੂੰ ਜਾਵੇ ਡੰਗਦਾ, ਡੰਗ ਮਾਰ ਕੇ, ਮਾਰ ਕੇ ਪਵਾ ਦੇ ਗਸ਼ੀਆਂ ਨੀ, ਮੁੜ ਕੇ ਨੀ ਪਾਣੀ ਮੰਗਦਾ, ਮੁੰਡਾ ਪੱਟਿਆ, ਪੱਟਿਆ ਗੁਆਂਢਣ ਬਣ ਕੇ ਨੀ, ਮਾਰ ਕੇ ਕੰਗੂਰਾ ਲੰਘਦਾ, ਲੰਘਦਾ, ਲੰਘਦਾ। ਬਿੱਲੀਆਂ ਸਰ੍ਹਾਣੇ ਰੱਖਿਆ ਨੀ ਦੁੱਧ ਜੰਮਦਾ, ਬਿੱਲੀਆਂ ਸਰ੍ਹਾਣੇ ਰੱਖਿਆ ਨੀ ਦੁੱਧ ਜੰਮਦਾ, ਬਿੱਲੀਆਂ ਸਰ੍ਹਾਣੇ ਰੱਖਿਆ ਨੀ ਦੁੱਧ ਜੰਮਦਾ।